Jan Hetaishi, T R P नहीं भरोसा आपका।
ਕੋਈ ਕਾਰਵਾਈ ਨਹੀਂ ਹੋ ਰਹੀ ਮੇਰੇ ਯਾਰ।
ਓ ਯਾਰ ਬਿਆਨ ਲਿਖਾਓ, ਪਰਚਾ ਦਿੰਦੇ ਆ।
ਬਿਆਨ ਖਾਏ ਹੋਏ ਨੇ ਯਾਰ ਉੱਥੇ।
ਹੋਰ ਬਾਈ ਕਿਵੇਂ ਖੜੇ ਨੇ ਬੰਦੇ, ਪੁੱਛੋ ਪੁੱਛੋ ਕਿਵੇਂ ਕਾਰਵਾਈ ਹੁੰਦੀ ਆ। ਥਾਣੇ ਜਾਓ।
ਕਾਰਵਾਈ ਥਾਣਾ ਥਾਣਾ ਦਾ ਉੱਥੇ ਬਹਿ ਗਿਆ ਜਾ ਕੇ, ਇਹਦੇ ਵਾਲਾ ਆ ਤਾਂ ਇਹਦੇ ਵਾਲਾ ਬੱਕੀ ਉਹਦਾ ਨਾਮ ਆ ਜਾਇਦੇ ਵਾਲਾ, ਗੱਡੀ ਵਾਲਾ।
ਕੌਣ? ਉਹ ਫਿਰ ਉਹ ਤੇ ਪਰਚਾ ਹੀ ਦੇਵਾਂਗੇ।
ਫਿਰ ਉਰੇ ਬੁਲਾ ਯਾਰ, ਕੋਈ ਮਾਲਕ ਨਹੀਂ ਆਇਆ, ਕੋਈ ਹਜੇ ਉਹਦੇ ਗੱਡੀ ਵਾਲਾ ਨਹੀਂ ਆਇਆ।
ਉਹ ਮੇਰਾ ਭਰਾ, ਥਾਣਾ ਤੁਹਾਡਾ ਹੀ ਆ।
ਉਹ ਵੀਰੇ ਅਸੀਂ ਨਹੀਂ ਜਾਂਦੇ ਹੈਗੇ ਯਾਰ, ਇੱਥੋਂ ਹੀ ਰੋਡ ਜਾਮ ਕਰਿਆ ਜਿਹੜਾ, ਬੰਦੇ ਆ ਰਹੇ ਨੇ ਹੋਰ, ਲੰਘਣ ਨਹੀਂ ਦੇਣਾ ਉਰੇ ਕੋਈ ਵੀ। ਵੀਰੇ ਬੰਦ ਕਰ ਲੈ ਇਹਨੂੰ। ਵੀਰੇ ਸਾਡੇ ਵਾਲੇ ਬੰਦੇ ਗਏ ਉਹਦੇ ਮਾਲਕਾਂ ਦੇ ਗੱਡੀ ਵਾਲਾ, ਠੀਕ ਆ, ਉਹਦਾ ਬੈਠਾ ਡਰਦਾ ਮਾਰਾ ਬਹਿ ਕੇ ਵਗ ਗਿਆ।
ਗੱਡੀ ਦਾ ਡਰਾਈਵਰ ਕਸਟਡੀ ਚ ਪੁਲਿਸ ਨੇ ਕਸਟਡੀ ਚ ਹੋ ਗਿਆ, ਥਾਣੇ ਉਹ ਬੈਠਾ
ਉਰੇ ਅਸੀਂ ਕਿਹੜਾ ਉਹਨੂੰ ਕੋਈ ਮਾਰ ਕੁੱਟ ਕਰਦੇ ਆ? ਜਿਹੜਾ ਕੁਝ ਹੋਣਾ ਸੀ ਉਹਦਾ ਹੋ ਗਿਆ, ਜਿਹੜਾ ਕੁਝ ਹੋਣਾ ਸੀ ਉਹਦਾ ਹੋ ਗਿਆ ਵੀਰੇ।
ਉਹ ਭਰਾ ਉਹਦਾ ਯਾਰ ਤੁਹਾਨੂੰ ਕਹੀ ਜਾਂਦਾ ਵੀਰੇ, ਬਿਆਨ ਲਿਖਾਓ, ਪਰਚਾ ਦੇ ਦਿੰਦੇ ਆ।
ਵੀਰੇ ਬਿਆਨ ਲਿਖਿਆ ਹੈ, ਗਏ ਹੋਏ ਨੇ ਉੱਥੇ, ਬਿਆਨ ਲਿਖਿਆ ਤਾ ਸਾਰਾ ਕੁਝ, ਪਰਚਾ ਵੀ ਕਰਾਤਾ ਉੱਥੇ।
ਫਿਰ ਹੁਣ ਹੋਰ ਕੀ ਹੋਊਗਾ? ਕਾਰਵਾਈ
ਔਰ ਮਾਲਕ ਨੂੰ ਬੁਲਾਓ ਉਰੇ, ਆਪਦੀ ਅਸੀਂ ਗੱਲਬਾਤ ਕਰੀਏ ਉਹਦੇ ਨਾਲ, ਕੀ ਕੀ ਗੱਲਬਾਤ ਆ ਕੀ ਨਹੀਂ। ਆਪਦੀ ਆਪਦਾ ਡੈੱਡ ਬੋਡੀ ਚੱਕ ਕੇ ਅਸੀਂ ਆਪਦਾ ਘਰ ਨੂੰ ਜਾਈਏ। ਉਰੇ ਹੁਣ ਕੋਈ ਲੜਦਾ ਝਗੜਨ ਵਾਲਾ ਤਾਂ ਕੋਈ ਹੈ ਨਹੀਂ। ਛੱਡਦਾ ਛੱਡਦਾ ਮਾਤਾ ਚਲੀ ਗਈ ਜ਼ਿੰਦਗੀ ਤੋਂ, ਠੀਕ ਆ।
ਉਧਰ ਵੀ ਗੱਲ ਨਹੀਂ। ਗੱਲ ਤਾਂ ਇਹ ਹੈ,
ਕਾਰਵਾਈ ਹੁਣ ਉੱਥੇ ਗਏ ਨੇ, ਉੱਥੇ ਕਾਰਵਾਈ ਗਏ ਹੋਏ ਨੇ, ਉੱਥੇ ਕਰਨਗੇ ਕਾਰਵਾਈ। ਅਜੇ ਤੱਕ ਮਾਲਕ ਨਹੀਂ ਆਇਆ ਗੱਡੀ ਦਾ, ਦੋ ਤਿੰਨ ਘੰਟੇ ਹੋ ਗਏ ਐਕਸੀਡੈਂਟ ਹੋਏ ਨੂੰ। ਹੁਣ ਅਸੀਂ ਕਿਹੜੇ ਉਰੇ ਡਾਂਗਾ ਲਈ ਬੈਠੇ ਵੀ ਉਹਨੂੰ ਮਾਲਕ ਮਾਰ ਰਿਹਾ ਮਾਲਕ ਨੂੰ। ਬੰਦਿਆਂ ਨੇ ਵਿੱਚੇ ਗੱਲ ਹੋਊ ਸਾਰਿਆਂ ਦੀ, ਜਾਂ ਤੁਸੀਂ ਮਾਰਨ ਦੇ ਦੇਣਗੇ ਸਾਨੂੰ, ਜਾਂ ਸ਼ਾਹ ਮਾਰਨ ਦੇ ਦੇਣਗੇ ਸਾਨੂੰ।
ਜਦ ਡਰਾਈਵਰ ਆਪਾਂ ਕਸਟਡੀ ਲੈ ਲਿਆ ਪੁਲਿਸ ਨੇ।
ਇਹ ਪਿੰਡ ਆਈ ਹੁਣੇ ਕੱਖ ਪਾ ਕੇ ਆਈ ਆ ਜੀ ਡੰਗਰਾਂ ਨੂੰ।
ਕਿੱਥੇ ਆਏ ਸੀਗੇ ਜੀ?
ਹਾਂਜੀ, ਇਹ ਰਿਸ਼ਤੇਦਾਰੀ ਚ ਆਏ ਸੀਗਾ ਜੀ ਉਰੇ ਚਾਸਵਾਲ ਜੀ। ਕਹਿੰਦੀ ਮੈਂ ਹੁਣ ਗੁ- ਗੁੱਡੀ ਦਾ ਵਿਆਹ ਜੀ, ਮੈਂ ਮਿਲ ਕੇ ਆਉਣੀ ਆ, ਭੱਜ ਕੇ ਚੱਲ ਜਾ ਆਉਣੀ ਆ।
ਆਸ ਤਾਂ ਜੀ ਬਸ ਜਾ ਰਹੇ ਸੀਗੇ ਜੀ ਆਪਦੀ ਸਾਈਡ ਪਿੱਛੋਂ ਲਿਆ ਕੇ ਜੀ, ਪਹਿਲਾਂ ਤਾਂ ਟਰੱਕ ਆ ਮਾਰਿਆ, ਮੇਰੇ ਮੂਹਰਲਾ ਟਾਇਰ ਪਿਛਲੇ ਟਾਇਰਾਂ ਦੇ ਉੱਤੇ ਦੇ ਕੱਢਤੇ ਜੀ।
ਅੱਛਾ, ਫੇਟ ਲੱਗੀ?
ਹਾਂ ਜੀ ਹਾਂ।
ਮਾਤਾ ਟਾਇਰਾਂ ਥੱਲੇ ਆ ਗਈ?
ਮਾਤਾ ਟਾਇਰਾਂ ਥੱਲੇ ਆ ਗਈ ਜੀ।
ਅ, ਇੱਥੇ ਕਿ ਅੱਗੇ ਕਿੱਥੇ ਜਾਣਾ ਸੀ?
ਅੱਗੇ ਚਾਸ ਵੱਲ ਜਾਣਾ ਸੀਗਾ ਜੀ।
ਅੱਛਾ, ਨੇੜੇ ਉਹ ਸੀਗਾ ਬਿਲਕੁਲ।
ਹਾਂ ਜੀ, ਮੱਥਾ ਟੇਕ ਕੇ ਆਉਣਾ ਸੀਗਾ ਜੀ ਬਸ। ਡਰਾਈਵਰ ਭੱਜ ਗਿਆ ਜੀ, ਨਾ ਗੱਡੀ ਵਾਲਾ ਮਾਲਕ ਆਇਆ ਜੀ, ਨਾ ਜੇ ਕੋਈ ਡਰਾਈਵਰ ਨਹੀਂ ਜਾਂ ਮਾਲਕ ਨਹੀਂ ਆਉਂਦਾ ਜੀ, ਉਨਾ ਚਿਰ ਅਸੀਂ ਡੈੱਡ ਬੋਡੀ ਕਿਵੇਂ ਚੱਕ ਲਈਏ ਜੀ?
ਕਿ- ਕਿੰਨੀ ਕੁ ਉਮਰ ਸੀ ਮਾਤਾ ਦੀ?
ਉਮਰ ਹੋਊਗੀ ਪੰਜਾਹ ਬਵੰਜਾ ਪੰਜਾਹ ਸਾਲ ਦੀ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਵਿੱਕੀ ਹੈ ਜੀ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ, ਜਾਂ ਡਰਾਈਵਰ ਜਾਂ ਇੱਥੇ ਮਾਲਕ ਉਹਦਾ ਆਉਣਾ ਚਾਹੀਦਾ। ਦੋ ਘੰਟੇ ਹੋ ਗਏ ਡੈੱਡ ਬਾਡੀ ਪਈ ਨੂੰ। ਜਿੰਨਾ ਚਿਰ ਕੋਈ ਹੱਥ ਫੈਸਲਾ ਨਹੀਂ ਹੁੰਦਾ, ਇਹ ਡੈੱਡ ਬਾਡੀ ਨਹੀਂ ਚੱਕਦੇ। ਜਾਂ ਪਰਚਾ ਇੱਥੇ ਵੀ ਦਰਜ ਹੋ ਸਕਦਾ ਜੀ। ਡਰਾਈਵਰ ਜਾਂ ਮਾਲਕ ਇੱਥੇ ਬੁਲਾਓ, ਇੱਥੇ ਪਰਚਾ ਦਰਜ ਕਰਾਵਾਂਗੇ ਜੀ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ, ਸਾਨੂੰ ਇੱਥੇ ਬੰਦਾ ਚਾਹੀਦੇ ਨੇ।